ਬੀਤੇ ਕੱਲ ਸਮਰਾਲਾ ਵਿੱਚ ਗੋਲੀਬਾਰੀ ਦੀ ਇੱਕ ਘਟਨਾ ਵਾਪਰੀ ਹੈ। ਦੁਪਹਿਰ ਕਰੀਬ 3:30 ਵਜੇ ਦਾ ਸਮਾਂ ਸੀ, ਜਦੋਂ ਘੁਲਾਲ ਟੋਲ ਪਲਾਜ਼ਾ ਤੇ ਗੋਲੀਬਾਰੀ ਹੋਈ ਹੈ। ਟੋਲ ਪਲਾਜ਼ੇ ਦੇ ਮੈਨੇਜਰ ਯਾਦਵਿੰਦਰ ਸਿੰਘ ਤੇ ਫਾਇਰਿੰਗ ਕੀਤੀ ਗਈ ਹੈ। ਕਾਰ ਵਿੱਚ ਸਵਾਰ ਹੋ ਕੇ ਚਾਰ ਵਿਅਕਤੀ ਆਏ ਸਨ। ਇਹਨਾਂ ਨੇ ਟੋਲ ਪਲਾਜ਼ੇ ਦੇ ਮੈਨੇਜਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਟੋਲ ਪਲਾਜ਼ੇ ਦਾ ਮੈਨੇਜਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਹੈ ਕਿ ਮੈਨੇਜਰ ਦੇ ਪੱਟ ਵਿੱਚ ਇੱਕ ਗੋਲੀ ਲੱਗੀ ਹੈ ਤੇ ਦੂਸਰੀ ਗੋਲੀ ਉਸ ਨਾਲ ਖਹਿ ਕੇ ਲੰਘ ਗਈ ਹੈ। ਇਸ ਸੰਬੰਧੀ ਸਮਰਾਲਾ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਹੈ ਤੇ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਵਿੱਚ ਜੁਟ ਗਏ ਨੇ। ਡੀਐਸਪੀ ਤਰਲੋਚਨ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਜ਼ਖਮੀ ਟੋਲ ਪਲਾਜ਼ਾ ਮੈਨੇਜਰ ਯਾਦਵਿੰਦਰ ਸਿੰਘ ਪਹਿਲਾਂ ਅੰਮ੍ਰਿਤਸਰ ਤੋਂ ਅੱਗੇ ਢਿਲਵਾਂ ਕੋਲ ਟੋਲ ਪਲਾਜ਼ਾ ਤੇ ਲੱਗੇ ਹੋਏ ਸਨ। ਉਸ ਟੋਲ ਤੇ ਜ਼ਖਮੀ ਦੀ ਨਛੱਤਰ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਨਾਲ ਪੁਰਾਣੀ ਦੁਸ਼ਮਣੀ ਸੀ। ਉਸੇ ਹੀ ਰੰਜਿਸ਼ ਦੇ ਚਲਦਿਆਂ ਕਾਰ ਸਵਾਰ ਚਾਰ ਵਿਅਕਤੀਆਂ ਨੇ ਘੁਲਾਲ ਟੋਲ ਪਲਾਜ਼ਾ ਤੇ ਆ ਕੇ ਟੋਲ ਦੇ ਬਾਹਰ ਬੈਠੇ ਮੈਨੇਜਰ ਯਾਦਵਿੰਦਰ ਸਿੰਘ ਤੇ ਹਮਲਾ ਕੀਤਾ ਹੈ। ਉਸ ਦੇ ਇੱਕ ਗੋਲੀ ਲੱਗੀ ਹੈ ਤੇ ਉਹ ਜ਼ਖਮੀ ਹੋ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ, ਜਲਦ ਹੀ ਇਸ ਗੁੱਥੀ ਨੂੰ ਸੁਲਝਾ ਲਿਆ ਜਾਵੇਗਾ। ਇਸ ਸੰਬੰਧ ਵਿੱਚ ਸਮਰਾਲਾ ਦੇ ਡੀਐਸਪੀ ਤਰਲੋਚਨ ਸਿੰਘ ਅਤੇ ਡਾਕਟਰ ਹਮੇਸ਼ ਦੇ ਹੋਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ।
ਘੁਲਾਲ ਟੋਲ ਪਲਾਜ਼ਾ ਤੇ ਗੋਲੀ ਚੱਲੀ ਹੈ ਤੇ ਮੈਨੇਜਰ ਤੇ ਕਹਿੰਦੇ ਗੋਲੀ ਲੱਗੀ ਹੈ, ਕੀ ਮਾਮਲਾ?
ਇਹ ਨਾ ਯਾਦਵਿੰਦਰ ਨਾਂ ਦਾ ਮੈਨੇਜਰ ਆ ਘੁਲਾਲ ਟੋਲ ਪਲਾਜ਼ਾ ਤੇ। ਅੱਜ 3:30 ਵਜੇ ਦੇ ਲਾਗੇ, ਇਹ ਪਹਿਲਾਂ ਢਿਲਵਾਂ ਅੰਮ੍ਰਿਤਸਰ ਵਾਲੇ ਪਾਸੇ ਟੋਲ ਪਲਾਜ਼ਾ ਤੇ ਰਹੇ ਨੇ। ਇਹਨਾਂ ਦੀ ਕੋਈ ਦੁਸ਼ਮਣੀ ਕਿ ਨਛੱਤਰ ਸਿੰਘ ਵਿਅਕਤੀ ਦੇ ਨਾਂ ਨਾਲ ਇਹਦੀ ਪਹਿਲਾਂ ਹੀ ਰੰਜਿਸ਼ ਜਿਹੜੀ ਚੱਲ ਰਹੀ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਨਛੱਤਰ ਸਿੰਘ ਦੇ ਨਾਲ ਉਹਦੇ ਹੋਰ ਜਿਹੜੇ ਬੰਦੇ ਸੀ ਤੇ ਨਾ ਵੀ ਸਵਿਫਟ ਡਿਜ਼ਾਇਰ ਕਾਰ 'ਚ ਆਏ। ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ, ਜਾਣ ਲੱਗੇ ਇਹਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰ ਰਹੇ ਤੇ ਜਿਹੜੇ ਬਿਲਕੁਲ ਹਾਲਤ ਸਟੇਬਲ ਆ, ਬਿਲਕੁਲ ਠੀਕ ਨੇ। ਉਹ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਜਿਹੜੀਆਂ ਡਿਸਪੈਚ ਕੀਤੀਆਂ, ਮੁਲਜ਼ਮਾਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਊਗਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀ?
ਇੱਕ ਫਾਇਰ ਹੀ ਹੈ ਜਿਹੜਾ ਪੱਟ ਦੇ ਵਿੱਚ ਲੱਗਿਆ।
ਇਹ ਕਿੰਨੀ ਕੁ ਉਮਰ ਹੈ ਜੀ?
ਇਹ 45 ਕੁ ਸਾਲ ਦੇ ਹੋਣੇ।
ਤੇ ਪਹਿਲਾਂ ਇਹ ਕਿੰਨਾ ਕੁ ਟਾਈਮ ਹੋਇਆ ਇਹਨੂੰ ਟੋਲ ਪਲਾਜ਼ਾ ਤੇ ਆਏ ਨੂੰ ਜੀ?
ਇਹ ਤਾਂ ਹੁਣੇ ਹੀ ਮੇਰੇ ਖਿਆਲ 5-6 ਮਹੀਨੇ ਤੋਂ ਆਏ ਆ। ਪਹਿਲਾਂ ਇਹ ਢਿਲਵਾਂ ਵਾਲੇ ਪਾਸੇ ਸੀ, ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਇਹਨਾਂ ਦੀ ਕੋਈ ਰੰਜਿਸ਼ਬਾਜੀ ਪੁਰਾਣੀ ਕੋਈ ਦੱਸੀ ਯਾਰ।
ਸਰ, ਨਛੱਤਰ ਸਿੰਘ ਆਪ ਸੀ ਕਿ ਉਹਨਾਂ ਬੰਦੇ ਭੇਜੇ ਹੋਏ ਸੀ?
ਨਹੀਂ, ਨਛੱਤਰ ਸਿੰਘ ਇਹਨਾਂ ਦੇ ਦੱਸਣ ਦਾ ਨਛੱਤਰ ਸਿੰਘ ਸੀ ਦੇ ਨਾਲ ਉਹਦੇ ਤਿੰਨ ਬੰਦੇ ਸੀ।
ਕੁਛ ਇਹ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਕੇ ਨੇ ਨਾਲ ਹੀ ਕੁਛ ਹੈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਡਾਕਟਰ ਸਾਹਿਬ, ਨਾਮ ਕੀ ਹੈ?
ਮਰੀਜ਼ ਦਾ ਨਾਮ ਹੈਗਾ ਯਾਦਵ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਡਾਕਟਰ ਹਮੇਸ਼।
ਡਾਕਟਰ ਸਾਹਿਬ, ਕੀ ਘਟਨਾ ਹੋਈ ਹੈ? ਕਿੰਨੇ ਪੇਸ਼ੈਂਟ ਹੈ?
ਇੱਕ ਪੇਸ਼ੈਂਟ ਆਇਆ ਆਪਣੇ ਕੋਲ ਯਾਦਵਿੰਦਰ ਸਿੰਘ, ਤੇ ਜਿਸ ਹਿਸਾਬ ਨਾਲ ਉਹਦਾ ਕਹਿ ਰਹੇ ਹੈਗੇ ਆ ਕਿ ਗੋਲੀਆਂ ਚੱਲੀਆਂ ਹੈਗੀਆਂ ਘੁਲਾਲ ਟੋਲ ਪਲਾਜ਼ਾ ਤੇ, ਤੇ ਨਾਲ ਐਂਬੂਲੈਂਸ 'ਚ ਆਏ ਹੈਗੇ ਆ ਉਹ NHAI ਦੀ ਐਂਬੂਲੈਂਸ 'ਚ। ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ, ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ, ਫਸਟ ਏਡ ਦੇਤੀ ਹੈਗੀ ਹੈ, ਠੀਕ ਹੈ, ਤੇ ਉਹਨਾਂ ਦਾ ਜਿਹੜਾ ਬਣਦਾ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ ਆ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
32 ਗੋਲੀ ਤਾਂ ਉਹਨਾਂ ਦੇ ਇੱਕ ਸਾਈਡ ਹੀ ਲੱਗੀ ਹੈਗੀ ਹੈ, ਇੱਕ ਜਗ੍ਹਾ ਟੱਚ ਕਰਕੇ ਗਈ ਹੈ।
ਕੋਈ ਤਲਵਾਰਾਂ ਨਾਲ ਵੀ ਕੱਟ ਦੇ ਨਿਸ਼ਾਨ?
ਨਹੀਂ, ਐਦਾਂ ਕੁਛ ਨਹੀਂ ਹੈਗਾ।
ਕੋਈ ਹੋਰ ਇੰਜਰੀ ਵਗੈਰਾ ਕੋਈ ਨਹੀਂ ਜੀ?
ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ, ਛੋਟੀਆਂ ਮੋਟੀਆਂ ਰਗੜਾਂ ਹੈਗੀਆਂ।
ਇਹ ਕਿੰਨੀ ਕੁ ਉਮਰ ਹੈ ਪੇਸ਼ੈਂਟ ਦੀ?
ਪੇਸ਼ੈਂਟ ਦੀ 45-46 ਸਾਲ ਹੈਗੀ ਹੈ ਉਮਰ।
ਕਿਵੇਂ, ਸਟੇਬਲ ਹੈ ਕਿਵੇਂ?
ਪੇਸ਼ੈਂਟ ਠੀਕ ਹੈ, ਸਟੇਬਲ ਹੈਗਾ।
ਹੁਣ ਉਰੇ ਰਹੂਗਾ ਜਾਂ ਰੈਫਰ ਕਰਨਾ?
ਪੇਸ਼ੈਂਟ ਰੈਫਰ ਹੋਊਗਾ ਬੜੇ ਸਰਕਾਰੀ ਹਸਪਤਾਲ ਦੇ ਵਿੱਚ।
ਠੀਕ। ਠੀਕ ਹੈ।